मैं करती थी चना बारे में पिटा मैं करती थी से मुंह करके मैं करती थी तुम्हें नहीं दिया मैं पिछली बार गई और अपनी मैं करती थी मेरी दो में दूंगा आज वाला दर्द है और ना तो भगवान मानती रहो प्रा है बहुत इंपॉर्टेंट है ਕਿਆ ਗਿਆ ਸੀ ਜਦੋਂ ਤੋਂ ਸੋਹਰਿਆ ਪਰਿਵਾਰ ਬੋਲ ਰਿਹਾ ਕਿ ਖੁਦਕੁਸ਼ੀ ਕੀਤੀ ਆ ਜੀ ਬੋਡੀ ਭੇਜ ਰਹੇ ਆ ਜਦਕਿ ਅਸੀਂ ਬੜੀ ਮੁਸ਼ਕਲਾਂ ਬੋਡੀ ਮੰਗਾਈ ਆ ਉੱਥੇ ਸੰਸਕਾਰ ਕਰਨ ਲੱਗੇ ਸੀ ਸਿਰ ਪ੍ਰਵੀਂਦਰ ਮੈਡਮ ਐਂਜਲ ਸਵਾਹ ਵੀ ਉਹ ਮੈਮਰੀ ਲੈਂਗੁਏਜ ਜੀਗਾ ਹਫ਼ਤੇ ਤੋਂ ਉਹਨਾਂ ਨੇ ਉਧਰ ਕੇਸ ਲਾ ਕੇ ਸੀ ਆਪਣਾ ਜਰਮਨ ਤੋਂ ਕੇਸ ਲਾ ਕੇ ਤੇ ਬੋਡੀ ਅਧਰ ਮਗਾਈ ਹੈ ਤੁਹਾਡਾ ਕੀ ਲੱਗਦਾ ਮੇਰੇ ਬਰਦਰ ਲਾ ਜੀ ਸਕਦੇ ਮੈਂ ਉਹ ਕੋਈ ਸੀ ਬਿਜ਼ਨਸ ਤੇ ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਲੈ ਕੇ ਕਿਉਂਕਿ ਜਨਾਨੀ ਨੇ ਇੱਕ 4 ਸਾਲ ਤੋਂ ਇੱਕ پروਪੋਗੈਂਡਾ ਦਾ ਚੈਅ ਸੀ ਉਹਨੂੰ ਟੁਟਾ ਚੋਦੀ ਉਹਨੇ ਆਪਣੇ ਬੱਚੇ ਸਦੜੇ ਸੀ ਬਾਪ ਓਕੇ ਉਸਕੇ ਘਰ ਨਾਲ ਨੂੰ ਸੱਦ ਕੇ ਉੱਤੇ ਬੱਚਿਆਂ ਨੂੰ ਸੱਦ ਕੇ ਉਹਨੂੰ ਬਲੈਕਮੇਲ ਔਰ ਚੋਰ ਬਹੁਤ ਕੀਤਾ ਗਿਆ ਬਹੁਤ ਜ਼ਿਆਦਾ ਅੰਡਰ ਪ੍ਰੈਸ਼ਰ ਕੀਤਾ ਗਿਆ ਸਾਰੇ ਵੀ ਉਹਦੇ ਗਏ ਸੀ ਕੋ ਮਰਵਾਣੀ ਬੋਡ ਬੁਰਾਲ ਕੀਤਾ ਤੇ ਹੁਣ ਜਦੋਂ ਆਪਾਂ ਬੋਡੀ ਖੋਲ੍ਹੀ ਹੈ ਤੇ ਗਲੇ ਤੇ ਕੱਟ ਦਾ ਨਿਸ਼ਾਨ ਹੈ ਕਿਥੇ ਨ ਪੱਛਾ ਦਰਜ ਹੋਇਆ ਉਧਰ ਸੂ ਸਾਈਡ ਰਾਈ ਹੋਇਆ ਸੀਗਾ ਤੇ ਅਸੀਂ ਪਰ ਅਸੀਂ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ ਜਰਮਨ ਤੋਂ ਕੁਵੇ ਦੀ ਵੈਰੀਫਿਕੇਸ਼ਨ ਕੀਤੀ ਹੈ ਪਰ ਉੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਆ ਵੀ ਸਾਨੂੰ ਨਿਆਂ ਮਿਲੇ ਸਾਡਾ ਪੋਸਟਮਾਰਟ ਹੋਵੇ ਤਾਂ ਕਿ ਜਿਹੜਾ ਕੇਸ ਇੱਥੋਂ ਲਾ ਸਕੀ ਤੇ ਉੱਥੇ ਆਨਲਾਈਨ ਚੱਲਦਾ ਪਿਆ ਹੈ ਕੌਣ ਕੌਣ ਆਪਦੀ ਫੈਮਲੀ ਦੇ ਵਿੱਚ ਜਿਹੜੇ ਸਾਜ਼ਿਸ਼ ਕੋਲੀ ਫੈਮਲੀ ਵਿੱਚ ਉਹਦਾ ਭਰਾ ਆ ਦੋ ਜਣ ਟਾਰਚਰ ਕੀਤਾ ਨਾਰੀ ਯਾਤ ਇੱਕ ਉਹਦੀ ਭੈਣ ਹੈ ਸਭ ਤੋਂ ਇਨਵੋਲਡ ਜਾ ਸਿਸਟਰ ਹੈ ਉਹੀ ਫੋਨ ਚੱਕਦੀ ਹੈ ਏ ਨੰਬਰ 2 ਤੇ ਦੀ ਵਾਈਫ ਹੈ ਉਹ ਤਾਂ ਆਨ ਦੀ ਫੋਨ ਤੇ ਪਹਿਲਾਂ ਉਹਨਾਂ ਨੂੰ 20 ਦਿਨ ਫੋਟਾ ਚ ਰਿ ਕੀਤਾ ਮੇਰੇ ਘਰ ਦੇ ਉਹਨਾਂ ਦਾ ਸਾਰਾ ਪਰਿਵਾਰ ਨੂੰ ਕਿਨੂ ਕੋ ਅੰਦਰ ਪਹਿਲੇ ਪਹਿਲੇ ਚਜੇ ਦਾ ਅੰਦਰ ਨੂੰ ਕੇਸ ਹੈ ਹੇਰਿੰਗ ਆ ਤੇ ਇਹਨੂੰ ਜੇਲ੍ਹ ਹੋਣੀ ਆ ਪਰ ਉਸ ਤੋਂ ਮਾਨੂੰ ਵਕੀਲ ਹਾਰ ਕਰਕੇ ਦਿੱਤਾ ਆਪਣੇ ਹੋਰ ਦੋ ਇੱਕ ਦੋ ਰਿਸ਼ਤੇਦਾਰਾਂ ਨਾਲ ਲਾੜ ਕੇ ਵਕੀਲ ਜਾ ਕੇ ਤਾਂ ਮੈਂ ਟੈਂਸ਼ਨ ਆ ਲੈ ਮਾਈਨਰ ਕੇਸ ਹੈ ਤੇਰਾ ਸਿਰ ਫੈਮਿਲੀ ਵੋਲੈਂਸ ਦਾ ਕੇਸ ਹੈ ਬੁਝੂਗਾ ਸੈਟ ਹੈ ਹਨਾ ਪਰ ਉਹ ਬੰਦਾ ਮਾਨੂੰ ਪਤਾ ਨਹੀਂ ਬਸ ਹੂ ਸਰਕਾਰ ਨਹੀਂ ਸਕਦਾ ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ ਮੈਂ ਕਿਹਾ ਨੀਟੇ ਉਹ ਤਨੇ ਕਹਿੰਦੀ ਹੈ ਤੇਰੀ ਪੀਆਰ ਅੰਦ ਕਰਾ ਰਣੀ ਹੈ ਉਹ ਐਜ਼ ਅ ਸਟੂਡੈਂਟ ਐ ਐਜ਼ ਅ ਟੂਰਿਸਟ ਗਿਆ ਸੀ ਪਰ ਮੈਨੂੰ ਨੀੜੇ ਟੈਨਸ਼ਨ ਆਇਆ ਜੇ ਪੀਆ ਤੇਰੀ ਦਾ ਤੋਂ ਵੀ ਮੈਂ ਕਰਾਂਗਾ ਕਿੰਨਾ ਕੋਈ ਜਿੱਦਾਂ ਤੁਸੀਂ ਕਾ ਨਹੀਂ ਕਰ ਲੋ ਮੈਂ ਕਿ ਪਾਣਾ ਇੰਡੀਆ ਪਰ ਦੂਜੇ ਦਿਨ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ ਮੈਨੂੰ ਮੇਰੀ ਸਾਲੀ ਦੇ ਵੱਡੀ ਦਾ ਫੋਨ ਆਇਆ ਫਿਰਦਾ ਬਾਦ ਤੋਂ ਕਿ ਨਹੀਂ ਪਾਜੀ ਫੋਨ ਚੱਕਦੇ ਮੈਂ ਆਪਣਾ ਟਰੱਕ ਲਾ ਦੇਈਏ ਤਾਂ ਗੱਡੀ ਮੈਂ ਟ੍ਰਾਂਸਪੋਰਟ ਤੱਕ ਆਮ ਅੱਛਾ ਤੇ ਜੋ ਮੈਂ ਉਹ ਫੋਨ ਕਰ ਸੀ ਵੀ 100 ਵਾਰ ਫੋਨ ਕੀਤਾ ਪਰ ਬੰਦੇ ਫੋਨ ਨਹੀਂ ਚੱਕਿਆ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਬੰਦੇ ਨੇ ਸੂਸਾਈਡ ਕੀਤੀ ਪਰ ਆਪਾਂ ਨੂੰ ਹਰਾਮ ਸੀ ਵੀ ਸੂਸਾਈਡ ਕਰ ਨਹੀਂ ਸਕਦਾ ਬੰਦਾ ਪਰ ਅੰਡਰ ਪ੍ਰੈਸ਼ਰ ਬਹੁਤ ਸੀ ਪਰ ਅੱਜ ਪਤਾ ਲੱਗ ਗਿਆ ਗਲਾ ਕੱਟਿਆ ਹੋਇਆ ਤੇ ਆ ਨਜ਼ਰ ਨਾਈਫ ਤੇ ਲੱਗਾ ਵੀ ਮਰਡਰ ਆ ਸੇਮ ਬੱਚੇ ਕਿੰਨੇ ਆ ਬੱਚੇ ਦੋ ਅਜੇ ਇੱਕ 13 ਸਾਲ ਦੀ ਗੁੜੀਆ ਉਹ ਵੀ ਉਹਨੇ ਆਪਣੇ ਵੱਲ ਕਰ ਲਏ ਤੇ ਇੱਕ 7 ਸਾਲ ਦਾ ਮੁੰਡਾ ਲੜਕਾ ਸਾਥ ਪਾਈ ਫਾਈ ਹੈ ਨਹੀਂ ਜੀ ਜੇ ਕਤਲੀ ਕਰਤਨ ਕਰਤੇ ਆਣਾ ਇਹਨਾਂ ਦਾ ਹੀ ਨਹੀਂ ਇਦਵਿੰਦਰ ਕੁਮਾਰ ਭਾਈ ਮੈਂ ਸੋਹਰਾ ਆਇਆ ਨਾ ਸਾਸਾ ਨਾ ਸੋਹਰਾ ਸਾਸ ਕੋਈ ਪਰਿਵਾਰ ਦਾ ਬੰਦਾ ਨਹੀਂ ਹੈ ਮੇਨ ਬੰਦਾ ਸੋਹਰਾ ਸਾਸ ਇਹ ਪੰਜ ਪੰਜੀ ਹੈ ਜਿਹੜੇ ਇਹ ਮੇਨ ਇਨਵੋਲਡ ਨੇ ਕਿੰਨੀ ਮਰਦੀ ਹੈ ਹਾਂਜੀ ਕਿੰਮਰ ਕਿੰਦੀ ਸੀ ਉਹ ਮਤ 43 ਆਲਾ ਸੀ ਲੇਖਾ ਦਾ ਕੀ ਨਾਮ ਮੇਰਕੇਸ਼ ਕੁਮਾਰ ਕਿਥੇ ਰਹਣਾ ਇਹ ਮੈਂ ਇੱਥੋਂ ਸ਼ਰਪੁਰ ਦਾ ਦੇ ਆਪਣਾ ਪੁੱਤ ਦਾ ਜਰਮਨ ਬਲੋਂਗਰ ਉਹਨੇ ਮੈਨੂੰ ਵੀ ਬੰਦ ਨੇ ਟੌਰਚਰ ਕੀਤਾ ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜਵਾਈ ਹੈ ਉਹ ਸਾਡੀਆਂ ਕੁੜੀਆਂ ਨੂੰ ਮਾਰਾ ਬੋਲਦਾ ਵੀ ਤੁਸੀਂ ਸਾਡਾ ਭਰਾ ਖਾ ਗਈਆਂ ਸਿਕੰਦਰ ਮਾਰਾ ਨਹੀਂ ਬੋਲਦਾ ਤੁਹਾਨੂੰ ਮੈਂ ਕਹਿ ਨਹੀਂ ਸਕਦਾ ਤੁਸੀਂ ਜਲ ਮਰ ਜਾ ਉਪਰ ਨਾ ਮੈਨੂੰ ਟਾਰਚਾ ਦੇ ਬੰਦਾ 12ਵਾਂ ਕੋਈ ਕਰ ਮੈਂ ਕੋਈ ਟੈਨਸ਼ਨ ਨਹੀਂ ਤੂੰ ਮੈਨੂੰ ਟਾਰਚਰ ਕਰ ਲੈ ਪੁਲਿਸ ਸਦੀਆ ਪੁਲਿਸ ਕੀ ਕਾਰਵਾਈ ਕਰ ਲਈਏ ਪੁਲਿਸ ਕਾਰਵਾਈ ਉਹ ਦੇਖੋ ਆਈਏ ਦੇਖੋ ਯਕੀਨ ਦਾ ਜੋ ਕਹਿੰਦੇ ਜੋ ਵੀ ਸਬੂਤਾ ਹਿਧਾਰ ਤੇ ਜੋ ਵੀ ਹੋਗਾ ਲਾਦੇ ਹਿਸਾਬ ਨਾਲ ਅਸੀਂ ਕਰਾਂਗੇ ਜਿੰਨਾ ਹੋ ਸਕਦਾ ਹੈ ਉਹ ਸਮਾਰਟ ਹੋ ਜਾਊਗਾ ਠੀਕ ਹੈ ਬਈ ਅੱਜ ਕੀ ਮਸਲਾ ਹੈ ਅੱਜ ਬੜਾ ਦੁੱਖਾਂ ਦਾ ਪਹਾੜ ਟੁੱਪਿਆ ਮੇਰਾ ਬਚਪਨ ਦਾ ਦੋਸਤ ਦਵਿੰਦਰ ਕੁਮਾਰ ਜਿਹੜਾ ਚੰਗੇ ਭੁਖ ਦੀ ਕਾਮ ਨਾਲ ਲੈ ਕੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਦੇ ਗਿਆ ਸੀ ਆਪਣੀ ਫੈਮਿਲੀ ਸਮੇਤ ਸਾਡੇ ਲਈ ਤਾਂ ਬੜੀ ਮੰਦ ਭਾਗੀ ਖਬਰ ਆ ਕਿ ਉਹਦੀ ਚਾਨਣ ਦੀ ਮੌਤ ਦਾ ਸਮਾਚਾਰ ਮਿਲਿਆ ਜਦੋਂ ਅਸੀਂ ਸ਼ਮਸ਼ਾਨ ਘਾੜ ਲੈ ਕੇ ਆਏ ਉਹਦੀ ਬੋਡੀ ਨੂੰ ਤੇ ਦੇਖਿਆ ਉਹਦੇ ਗਲੇ ਤੇ ਵੀ ਨਿਸ਼ਾਨ ਆ ਵੱਡੰਦੇ ਫੇਰ ਤੇ ਵੀ ਚਖੋਦੇ ਨਿਸ਼ਾਨ ਆ ਔਰ ਬੜਾ ਦੁੱਖਦ ਹੋ ਰਿਹਾ ਕਿ ਮੈਂ ਆਸਟ੍ਰੇਲੀਆ ਵਰਗੇ ਜਿਹੜੇ ਦੇਸ਼ ਦੇ ਅਗਾਹ ਬਦੂ ਮੁਲਕ ਦੇ ਜਿਹੇ ਲੋਕਾਂ ਨੂੰ ਕਹਿੰਦੇ ਕਿ ਸਾਡਾ ਕਾਨੂੰਨੀ ਵਿਵਸਥਾ ਬੜੀ ਫਾਈ ਆ ਉਸ ਮੁਲਕ ਦੇ ਵਿੱਚ ਵੀ ਇਹ ਨਹੀਂ ਦੱਸਿਆ ਗਿਆ ਤੁਹਾਨੂੰ ਇਨਸਾਫ ਦੇਣ ਵਾਸਤੇ ਕਿ ਇਹਦੀ ਮੌਤ ਕਿੱਦਾਂ ਹੋਈ ਹੈ ਸਵਾਜੀ ਅੱਜ ਇਸ ਸਮਸ਼ਾਨ ਘਰ ਦੇ ਦਰਵਾਜ਼ੇ ਤੇ ਖੜੇ ਹੋਗੇ ਆਪਣੀ ਸਰਕਾਰ ਤੋਂ ਆਪਣੇ ਪੁਲਿਸ ਪ੍ਰਸ਼ਾਸਨ ਤੋਂ ਆਪਣੇ ਸਿਸਮ ਤੋਂ ਮੰਗ ਕਰ ਮੈਂ ਕਿ ਨਾ ਦੁਬਾਰਾ ਪੋਸਟਮਾਰਟਮ ਕਰਕੇ ਔਰ ਇਹਦਾ ਪੋਸਟਮਾਰਟਮ ਕਰਕੇ ਸਾਨੂੰ ਸਹੀ ਦਿੱਤਾ ਦੱਸਦੇ ਜਾਣਗੇ ਇਹਦੀ ਮੌਤ ਕਿੱਦਾਂ ਹੋਈ ਹੈ ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਮੇਰਾ ਬਚਪਨ ਦਾ ਦੋਸਤ ਸੀਗਾ ਜਿਹੜਾ ਦੁੱਖਾਂ ਦਾ ਪਹਾੜ ਸਾਡੇ ਡੁੱਟਿਆ ਘਟੋੜ ਸਾਨੂੰ ਇਨਸਾਫ ਤਾਂ ਮਿਲੇ ਨਾ ਅੱਜ ਤਾਂ ਸਾਨੂੰ ਇਨਸਾਫ ਵੀ ਨਜ਼ਰ ਆ ਰਿਹਾ ਕਿਸੇ ਪਾਸੇ ਉਹ ਸਾਰਾ ਅੰਧਕਾਰ ਹੀ ਹਰ ਪਾਸੇ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੋਇਆ ਕੀ ਹੈ ਇਹਨਾਂ ਨੌਜਵਾਨ ਇਹਨਾਂ ਯੰਗ ਇਹਨਾਂ ਹਿੰਮਤੀ ਔਰ ਇਹਨਾਂ ਹੱਸ ਅਸਮਨਾ ਇਹਦੀ ਪਰਭਾਈ ਨਹੀਂ ਹੋ ਸਕਦੀ ਪਹਿਲਾਂ ਵੀ ਟੌਰਚਰ ਵਗੈਰਾ ਦੀਆਂ ਤੁਖਭਰਾਂ ਦੀਆਂ ਸੀ ਘਰੇਲੂ ਝਗੜੇ ਚੱਲਦੇ ਹੁੰਦੇ ਸੀ ਇਹਦੀ ਵਾਈਫ ਦੇ ਨਾਲ ਇਹ ਤਾਂ ਪਰ ਇਸ ਲੈਵਲ ਦਾ ਹੋ ਜਾਊਗਾ ਅੱਗੇ ਜਾ ਕੇ ਇਹ ਨਿਕਲ ਸੋਚਿਆ ਸੀਗਾ ਆਪਣੇ ਹੱਥੀਂ ਨੇ ਆਪਣੀ ਵਾਈਫ ਨੂੰ ਬਾਹਰ ਭੇਜਿਆ ਕਿ ਮੈਂ ਚਲੋ ਇੱਕ ਚੰਗੇ ਪੁੱਖ ਲਈ ਚਲੋ ਵਾਈਫ ਨੂੰ ਬੜਾ ਸਟੱਡੀ ਵਿੱਚ ਤੇ ਭੇਜਦਾ ਬੱਚਿਆਂ ਨੂੰ ਸੈੱਟ ਕਰਨਾ ਹਮੇਸ਼ਾ ਮੈਨਾਂ ਇਹੀ ਗੱਲ ਹੁੰਦੀ ਸੀ ਕਿ ਮੈਂ ਬੱਚਿਆਂ ਦਾ ਭਵਿੱਖ ਬਣਾਉਣਾ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਜਾਣਾ ਭਰਾ ਆਪਣਾ ਬੱਚਿਆਂ ਦਾ ਭਵਿੱਖ ਬਣਾਉਂਦੇ ਬਣਾਉਂਦੇ ਆਪ ਦੁਨੀਆ ਤੋਂ ਚਲਾ ਗਿਆ ਲੈਸ ਹੋਏ ਬੜਾ ਮਨਮੰਦ ਭਾਗੀ ਸਾਡੇ ਲਈ ਘਟਨਾ ਮੈਂ ਬਹੁ ਪੇ ਤਾਂ ਕਰਕੇ ਸਾਂਸਕਾਰ ਕਰਨ ਵਾਸਤੇ ਆਏ ਜੋ ਸਾਂਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾਲ ਗਲਦੇ ਕੱਟਦੇ ਨਿਸ਼ਾਨ ਸੀਗੇ ਤੇ ਪੇਟ ਤੇ ਨਿਸ਼ਾਨ ਸੀਗੇ। ਬਾਕੀ ਹੁਣ ਅਸੀਂ ਪੋਸਟੋਂ ਕਰਾਉਣ ਲੱਗੇ ਉਹਦੇ ਬਾਅਦ ਦੇਖਦੇ ਆ ਬੋਡੀ ਬਾਹਰ ਉਹ ਅਸਟ੍ਰੇਲੀਆ ਤੋਂ ਆਈ ਐ। ਕੱਲ੍ਹ ਸ਼ਾਮ ਕੱਲ੍ਹ ਆਈ ਉਹ ਕੋ। ਬਾਕੀ ਚੈੱਕ ਕਰਕੇ ਪੋਸਟੋਂ ਬੋਟ ਨੂੰ ਹਿਸਾਬ ਨਾਲ ਕਰਵਾਇਆ। ਕਿਹਨਾਂ ਕਿਹਨਾਂ ਦੇ ਨਾਮ ਲਿਖ ਪਾਈ ਜੀ ਤੇ ਛੱਕ ਜਾਰੀ ਕੀਤੀ ਗਈ। ਨਾ ਤਾਂ ਹਜੇ ਤਾਂ ਪਹਿਲਾਂ ਪੋਸਟੇ ਤੋਂ ਚੈੱਕ ਕਰੀਏ ਜਿਹੜੇ ਉਹ ਹਿਸਾਬ ਨਾਲ ਕਰਵਾ ਕਰਾਂਗੇ। ਉਹ ਐਤਵਾਰ ਬਕੂਰੋ ਸਾਰਾ ਜੋ ਵਪਾਰੀ ਹੋਇਆ। ਬੋਡੀ ਲੈ ਜਾ ਰਹੇ ਹਾਂ ਉਸ ਬੋਡੀ ਐ ਪੋਸਟੋਂ ਤੋਂ